ਦੋਸਤੋ, ਅੱਜ ਦੀ ਕਹਾਣੀ ਹੈ ਤੇਨਾਲੀਰਾਮ ਤੇ ਕੁੱਬਾ ਧੋਬੀ ਦੀ। ਤੇਨਾਲੀ ਨੇ ਕਿਧਰੇ ਸੁਣਿਆ ਸੀ ਕਿ ਕੋਈ ਦੁਸ਼ਟ ਆਦਮੀ ਸਾਧੂ ਦੇ ਭੇਖ ਵਿੱਚ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਲੈਂਦਾ ਹੈ, ਉਹਨਾਂ ਨੂੰ ਪ੍ਰਸ਼ਾਦ ਵਿੱਚ ਕੁਝ ਖੁਆ ਦਿੰਦਾ ਹੈ। ਇਹ ਕੰਮ ਉਹ ਉਹਨਾਂ ਦੇ ਦੁਸ਼ਮਣਾਂ ਦੇ ਆਖਣ ਤੇ ਧਨ ਦੇ ਲਾਲਚ ਵਿੱਚ ਕਰਦਾ ਸੀ। ਪ੍ਰਸ਼ਾਦ ਖੁਆ ਕੇ ਕੋਈ ਤਾਂ ਮਰ ਜਾਂਦਾ ਸੀ ਤੇ ਕੋਈ ਪਾਗਲ ਹੋ ਜਾਂਦਾ ਸੀ। ਉਹਨੀਂ ਦਿਨੀਂ ਧਤੂਰੇ ਦੇ ਪ੍ਰਭਾਵ ਨਾਲ ਇੱਕ ਵਿਅਕਤੀ ਪਾਗਲ ਹੋ ਕੇ ਸ਼ਹਿਰ ਦੀਆਂ ਸੜਕਾਂ ਤੇ ਘੁੰਮ ਰਿਹਾ ਸੀ। ਲੇਕਿਨ ਧਤੂਰਾ ਖੁਆਉਣ ਵਾਲੇ ਵਿਅਕਤੀ ਦੇ ਖਿਲਾਫ ਉਸਦੇ ਕੋਲ ਕੋਈ ਸਬੂਤ ਨਹੀਂ ਸੀ। ਇਸ ਲਈ ਉਹ ਸ਼ਰੇਆਮ ਸੀਨਾ ਤਾਣ ਕੇ ਚੱਲਦਾ ਸੀ। ਤੇਨਾਲੀਰਾਮ ਨੇ ਸੋਚਿਆ ਕਿ ਅਜਿਹੇ ਵਿਅਕਤੀ ਨੂੰ ਜ਼ਰੂਰ ਹੀ ਦੰਡ ਮਿਲਣਾ ਚਾਹੀਦਾ ਹੈ। ਇੱਕ ਦਿਨ ਜਦੋਂ ਉਹ ਦੁਸ਼ਟ ਵਿਅਕਤੀ ਸ਼ਹਿਰ ਦੀਆਂ ਸੜਕਾਂ ਤੇ ਆਵਾਗਰਦੀ ਕਰ ਰਿਹਾ ਸੀ ਤਾਂ ਤੇਨਾਲੀਰਾਮ ਉਸਦੇ ਕੋਲ ਗਿਆ ਸੀ। ਉੱਥੇ ਜਾ ਕੇ ਚੁਪਕੇ ਜਿਹੇ ਤੇਨਾਲੀਰਾਮ ਨੇ ਉਸਦਾ ਹੱਥ ਪਾਗਲ ਦੇ ਸਿਰ ਤੇ ਮਾਰਿਆ। ਉਸ ਪਾਗਲ ਨੇ ਅੱਗਾ ਨਾ ਵੇਖਿਆ ਨਾ ਪਿੱਛਾ, ਉਸ ਆਦਮੀ ਦੇ ਵਾਲ ਫੜ ਕੇ ਉਸਦਾ ਸਿਰ ਪੱਥਰ ਨਾਲ ਟਕਰਾਉਣਾ ਸ਼ੁਰੂ ਕਰ ਦਿੱਤਾ। ਪਾਗਲ ਤਾਂ ਉਹ ਸੀ ਹੀ, ਉਸਨੇ ਉਸਨੂੰ ਐਨਾ ਮਾਰਿਆ ਕਿ ਉਹ ਪਖੰਡੀ ਸਾਧੂ ਮਰ ਗਿਆ। ਮਾਮਲਾ ਰਾਜਾ ਤੱਕ ਪਹੁੰਚ ਗਿਆ। ਰਾਜਾ ਨੇ ਪਾਗਲ ਨੂੰ ਤਾਂ ਛੱਡ ਦਿੱਤਾ, ਪਰੰਤੂ ਗੁੱਸੇ ਵਿੱਚ ਤੇਨਾਲੀਰਾਮ ਨੂੰ ਹਾਥੀ ਦੇ ਪੈਰਾਂ ਹੇਠ ਕੁਚਲਵਾਉਣ ਦੀ ਸਜ਼ਾ ਸੁਣਾ ਦਿੱਤੀ। ਦੋ ਸਿਪਾਹੀ ਤੇਨਾਲੀਰਾਮ ਨੂੰ ਸ਼ਾਮ ਦੇ ਵਕਤ ਇਕਾਂਤ ਸਥਾਨ ਤੇ ਲੈ ਗਏ ਅਤੇ ਉਸ ਨੂੰ ਗਰਦਨ ਤੱਕ ਜ਼ਮੀਨ ਵਿੱਚ ਗੱਡ ਦਿੱਤਾ। ਇਸ ਦੇ ਬਾਅਦ ਉਹ ਹਾਥੀ ਲੈਣ ਚਲੇ ਗਏ। ਸਿਪਾਹੀਆਂ ਨੇ ਸੋਚਿਆ, ਹੁਣ ਇਹ ਬਚ ਵੀ ਕਿਵੇਂ ਸਕਦਾ ਹੈ। ਕੁਝ ਦੇਰ ਬਾਅਦ ਉੱਥੋਂ ਦੀ ਇੱਕ ਕੁੱਬਾ ਆਦਮੀ ਲੰਘਿਆ ਸੀ। ਉਸਨੇ ਤੇਨਾਲੀਰਾਮ ਤੋਂ ਪੁੱਛਿਆ, ਕਿਉਂ ਭਾਈ, ਇਹ ਕੀ ਤਮਾਸ਼ਾ ਹੈ? ਤੁਸੀਂ ਇਸ ਤਰ੍ਹਾਂ ਜ਼ਮੀਨ ਵਿੱਚ ਕਿਉਂ ਗੱਡੇ ਹੋ? ਤੇਨਾਲੀਰਾਮ ਨੇ ਆਖਿਆ, ਕਦੇ ਮੈਂ ਵੀ ਤੁਹਾਡੀ ਤਰ੍ਹਾਂ ਕੁੱਬਾ ਹੁੰਦਾ ਸੀ। ਪੂਰੇ ਦਸ ਸਾਲ ਮੈਂ ਇਸ ਕਸ਼ਟ ਤੋਂ ਦੁਖੀ ਰਿਹਾ। ਜਿਹੜਾ ਵੇਖਦਾ ਉਹੀ ਮੇਰੇ ਤੇ ਹੱਸਦਾ, ਇੱਥੋਂ ਤੱਕ ਕਿ ਮੇਰੀ ਪਤਨੀ ਵੀ। ਅਚਾਨਕ ਇੱਕ ਦਿਨ ਮੈਨੂੰ ਇੱਕ ਮਹਾਤਮਾ ਮਿਲੇ। ਉਹ ਮੈਨੂੰ ਬੋਲੇ, ਇਸ ਸਥਾਨ ਤੇ ਪੂਰਾ ਇੱਕ ਦਿਨ ਅੱਖਾਂ ਬੰਦ ਕਰਕੇ ਬਿਨਾਂ ਇੱਕ ਸ਼ਬਦ ਵੀ ਬੋਲੇ ਗਰਦਨ ਤੱਕ ਖੜ੍ਹੇ ਰਹੋਗੇ ਤਾਂ ਤੁਹਾਡਾ ਕਸ਼ਟ ਦੂਰ ਹੋ ਜਾਏਗਾ। ਮਿੱਟੀ ਪੁੱਟ ਕੇ ਮੈਨੂੰ ਬਾਹਰ ਕੱਢ ਕੇ ਜ਼ਰਾ ਵੇਖੋ ਕਿ ਮੇਰਾ ਕੁੱਬਾ ਦੂਰ ਹੋ ਗਿਆ ਹੈ ਜਾਂ ਨਹੀਂ। ਧੋਬੀ ਨੇ ਮਿੱਟੀ ਪਾਸੇ ਹਟਾ ਕੇ ਤੇਨਾਲੀਰਾਮ ਨੂੰ ਬਾਹਰ ਕੱਢਿਆ ਤਾਂ ਬਹੁਤ ਹੈਰਾਨ ਹੋਇਆ। ਕੁੱਬ ਤਾਂ ਕਿਧਰੇ ਨਾਮੋ-ਨਿਸ਼ਾਨ ਤੱਕ ਨਹੀਂ ਸੀ। ਉਹ ਤੇਨਾਲੀਰਾਮ ਨੂੰ ਬੋਲਿਆ, ਸਾਲਾਂ ਹੋ ਗਏ ਇਸ ਕੁੱਬ ਦੇ ਬੋਝ ਨੂੰ ਢੂਹੀ ਤੇ ਲੱਦੇ ਹੋਏ। ਮੈਂ ਕੀ ਜਾਣਦਾ ਸੀ ਕਿ ਇਸ ਦਾ ਇਲਾਜ ਇੰਨਾ ਸੌਖਾ ਹੈ। ਮੇਰੇ ਉੱਪਰ ਇੰਨੀ ਕਿਰਪਾ ਕਰੋ, ਮੈਨੂੰ ਇੱਥੇ ਹੀ ਗੱਡ ਦਵੋ। ਮੈਂ ਤੁਹਾਡਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ ਅਤੇ ਮੇਰੀ ਪਤਨੀ ਨੂੰ ਇਹ ਗੱਲ ਨਾ ਦੱਸਣਾ ਕਿ ਕੱਲ੍ਹ ਤੱਕ ਮੇਰਾ ਕੁੱਬਾ ਠੀਕ ਹੋ ਜਾਵੇਗਾ।
ਮੈਂ ਉਸ ਨੂੰ ਹੈਰਾਨ ਕਰਨਾ ਚਾਹੁੰਦਾ ਹਾਂ। "ਬਹੁਤਾ ਚੰਗਾ," ਤੇਨਾਲੀਰਾਮ ਨੇ ਧੋਬੀ ਨੂੰ ਆਖਿਆ ਅਤੇ ਉਸ ਨੂੰ ਗਰਦਨ ਤੱਕ ਗੱਡ ਦਿੱਤਾ। ਫਿਰ ਉਸ ਦੇ ਕੱਪੜੇ ਬਗਲ ਵਿੱਚ ਦੱਬ ਕੇ ਬੋਲਿਆ, "ਚੰਗਾ ਤਾਂ ਮੈਂ ਹੁਣ ਜਾਂਦਾ ਹਾਂ। ਆਪਣੀਆਂ ਅੱਖਾਂ ਅਤੇ ਮੂੰਹ ਬੰਦ ਰੱਖਣਾ, ਚਾਹੇ ਕੁਝ ਵੀ ਕਿਉਂ ਨਾ ਹੋ ਜਾਵੇ, ਨਹੀਂ ਤਾਂ ਸਾਰੀ ਮਿਹਨਤ ਬੇਕਾਰ ਹੋ ਜਾਵੇਗੀ ਅਤੇ ਇਹ ਕੁੱਬ ਵਧ ਕੇ ਦੁੱਗਣਾ ਹੋ ਜਾਵੇਗਾ।" ਧੋਬੀ ਬੋਲਿਆ, "ਚਿੰਤਾ ਨਾ ਕਰੋ, ਮੈਂ ਕੁੱਬ ਦੇ ਕਾਰਨ ਬਹੁਤ ਦੁੱਖ ਝੱਲੇ ਹਨ। ਇਸ ਨੂੰ ਦੂਰ ਕਰਨ ਦੇ ਲਈ ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ।" ਤੇਨਾਲੀਰਾਮ ਉੱਥੋਂ ਚੱਲਦਾ ਬਣਿਆ। ਕੁਝ ਦੇਰ ਬਾਅਦ ਰਾਜਾ ਦੇ ਸਿਪਾਹੀ ਇੱਕ ਹਾਥੀ ਲੈ ਕੇ ਉੱਥੇ ਪਹੁੰਚੇ ਅਤੇ ਧੋਬੀ ਦਾ ਸਿਰ ਉਸ ਦੇ ਪੈਰਾਂ ਹੇਠਾਂ ਕੁਚਲਵਾ ਦਿੱਤਾ। ਕਿਉਂਕਿ ਸ਼ਾਮ ਦਾ ਸਮਾਂ ਸੀ, ਇਸ ਕਰਕੇ ਸਿਪਾਹੀਆਂ ਨੂੰ ਪਤਾ ਨਹੀਂ ਲੱਗਿਆ ਕਿ ਇਹ ਕੋਈ ਹੋਰ ਵਿਅਕਤੀ ਹੈ। ਸਿਪਾਹੀ ਤੇਨਾਲੀਰਾਮ ਦੀ ਮੌਤ ਦੀ ਖ਼ਬਰ ਲੈ ਕੇ ਰਾਜਾ ਕੋਲ ਪਹੁੰਚੇ। ਉਦੋਂ ਤੱਕ ਉਹਨਾਂ ਦਾ ਗੁੱਸਾ ਸ਼ਾਂਤ ਹੋ ਚੁੱਕਿਆ ਸੀ ਅਤੇ ਉਹ ਹੁਣ ਦੁਖੀ ਹੋ ਰਹੇ ਸਨ, ਕਿਉਂਕਿ ਉਹਨਾਂ ਨੇ ਤੇਨਾਲੀਰਾਮ ਨੂੰ ਮੌਤ ਦੀ ਸਜ਼ਾ ਦਿੱਤੀ ਸੀ। ਉਦੋਂ ਤੱਕ ਉਸ ਪਖੰਡੀ ਦੇ ਸਾਧੂ ਬਾਰੇ ਉਹਨਾਂ ਨੂੰ ਕਾਫ਼ੀ ਕੁਝ ਪਤਾ ਲੱਗ ਚੁੱਕਿਆ ਸੀ। ਉਹ ਸੋਚ ਰਹੇ ਸਨ ਕਿ ਬੇਚਾਰਾ ਤੇਨਾਲੀਰਾਮ ਨੂੰ ਬੇਕਾਰ ਹੀ ਆਪਣੀ ਜਾਨ ਗਵਾਉਣੀ ਪਈ। ਉਸਨੇ ਤਾਂ ਇੱਕ ਅਜਿਹੇ ਅਪਰਾਧੀ ਨੂੰ ਦੰਡ ਦਿੱਤਾ ਸੀ, ਜਿਸ ਨੂੰ ਮੇਰੇ ਪੁਲਿਸ ਅਫ਼ਸਰ ਵੀ ਨਹੀਂ ਫੜ ਸਕੇ। ਅਜੇ ਰਾਜਾ ਸੋਚਾਂ ਵਿੱਚ ਹੀ ਡੁੱਬੇ ਸਨ ਕਿ ਤੇਨਾਲੀਰਾਮ ਦਰਬਾਰ ਵਿੱਚ ਆ ਪਹੁੰਚਿਆ ਅਤੇ ਬੋਲਿਆ, "ਮਹਾਰਾਜ ਦੀ ਜੈ ਹੋਵੇ।" ਰਾਜਾ ਸਮੇਤ ਸਾਰੇ ਹੈਰਾਨੀ ਨਾਲ ਉਸਦੇ ਚਿਹਰੇ ਵੱਲ ਵੇਖ ਰਹੇ ਸਨ। ਤੇਨਾਲੀਰਾਮ ਨੇ ਰਾਜਾ ਨੂੰ ਸਾਰੀ ਕਹਾਣੀ ਸੁਣਾਈ ਅਤੇ ਰਾਜਾ ਨੇ ਉਸ ਨੂੰ ਮਾਫ਼ ਕਰ ਦਿੱਤਾ। ਧੰਨਵਾਦ।